ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back to my YouTube channel. ਤੇ ਆਪਾਂ ਉੱਠ ਗਏ ਆ। ਸਵੇਰ ਦਾ ਮੌਸਮ ਚੈੱਕ ਕਰੋ, 7 ਵਜੇ, ਸਵੇਰ ਦੇ 7 ਵਜੇ ਤੇ ਵੈਦਰ ਔਸਮ ਹੀ ਹੋਇਆ ਪਿਆ ਵਾ। ਬਹੁਤ ਸੋਹਣਾ ਮੌਸਮ ਹੋਇਆ ਪਿਆ ਅੱਜ ਸਵੇਰ ਸਵੇਰ ਦਾ। ਤੁਸੀਂ ਦੱਸੋ ਤੁਹਾਡੇ ਕਿਹਦੇ ਕਿਹਦੇ ਸਾਈਡ ਇਦਾਂ ਬੱਦਲਵਾਈ ਹੋਈ ਪਈ ਹੈ? ਸਾਡੇ ਕਾਫੀ ਦਿਨਾਂ ਤੋਂ ਹੁੰਦਾ ਏਦਾਂ ਬੱਦਲ, ਬਟ ਮੀਂਹ ਨਹੀਂ ਆਉਂਦਾ। ਅੱਜ ਦੇਖੋ ਸ਼ਾਇਦ ਮੀਂਹ ਆ ਜਾਵੇ। ਬਹੁਤ ਸੋਹਣਾ ਮੌਸਮ ਹੈ। ਤੇ ਥੋੜਾ ਜਿਹਾ ਕੰਮ ਸੀਗਾ ਸਾਨੂੰ, ਮੈਂ ਤੇ ਵੰਸ਼ ਅੱਗੇ ਅੱਗੇ ਜਾਂਦੇ ਪਏ, ਮੰਮਾ ਤੇ ਪਾਪਾ ਤੇ ਮੀਤ ਪਿੱਛੇ ਆਂਦੇ ਪਏ ਆ। ਆਪਾਂ ਚੱਲੇ ਆ ਥੋੜਾ ਕੰਮ। ਸਵੇਰੇ ਸਵੇਰੇ ਮੀਤ ਨਾਲ ਔਖਾ ਹੋ ਜਾਂਦਾ ਵਾ ਜੇ, ਇਸ ਕਰਕੇ ਆਪਾਂ ਚੱਲੇ ਆ ਸਵੇਰੇ ਸਵੇਰੇ ਹੁਣ। ਤੇ ਅੱਧੇ ਅੱਧੇ ਝੋਨੇ ਲੱਗ ਗਏ, ਕਿਸੇ ਕਿਸੇ ਜਗ੍ਹਾ ਰਹਿ ਗਏ। ਔਰ ਆਹ ਦੇਖੋ, ਸਵੇਰੇ ਸਵੇਰੇ ਝੋਨਾ ਲੱਗ ਗਏ। ਬਾਰਿਸ਼ ਵੀ ਆ ਗਈ ਹੈ ਪੂਰੀ ਤੇਜ਼। ਬਾਰਿਸ਼ ਵੀ ਜਿਹੜੀ ਚੱਲ ਪਿੱਛੇ ਇੰਨੀ ਜ਼ਿਆਦਾ ਬਾਰਿਸ਼ ਹੁੰਦੀ ਪਈ ਸੀਗੀ, ਮੌਸਮ ਵੀ ਬਹੁਤ ਜ਼ਿਆਦਾ ਸੋਹਣਾ ਸੀ। ਇੱਥੇ ਆ ਕੇ ਕੋਈ ਬਾਰਿਸ਼ ਬੁਰਿਸ਼ ਨਹੀਂ ਹੋ ਰਹੀ। ਥੋੜੀ ਜਿਹੀ ਆਪਾਂ ਅੱਗੇ ਆਏ ਤੇ ਮੀਂਹ ਬੰਦ। ਪਿੱਛੇ ਇੰਨਾ ਜ਼ਿਆਦਾ ਮੀਂਹ ਆਂਦਾ ਪਿਆ ਸੀਗਾ। ਹਾਂਜੀ, ਤੇ ਜਿਹੜਾ ਆਪਾਂ ਕੰਮ ਕਰਨ ਗਏ ਸੀ ਉਹ ਹੋਇਆ ਨਹੀਂ ਤੇ ਮੇਰਾ ਦਿਮਾਗ ਬਹੁਤ ਜ਼ਿਆਦਾ ਖਰਾਬ ਹੋ ਗਿਆ ਹੈ। ਗੱਲ ਆਪਣੀ ਬਣੀ ਨਹੀਂ ਜਿਹੜੇ ਕੰਮ ਆਪਾਂ ਗਏ ਸੀਗੇ, ਤੇ ਹੁਣ ਆਪਾਂ ਵਾਪਸ ਘਰ ਜਾਂਦੇ ਪਏ ਆ ਫਿਰ, ਤੇ ਬਾਕੀ ਫਿਰ ਘਰੇ ਜਾ ਕੇ ਕੰਟੀਨਿਊ ਕਰਦੇ ਆ ਅੱਗੇ। ਸਵੇਰ ਦੇ ਚਾਹ ਪਾਣੀ ਵੀ ਨਹੀਂ ਪੀਤਾ, ਕੰਮ ਆਏ ਉਹ ਕੰਮ ਹੋਇਆ ਹੀ ਨਹੀਂਗਾ। ਹੁਣ ਘਰ ਜਾ ਕੇ ਫੇਰ ਕਰਦੇ ਆ ਗੱਲਬਾਤ। ਆਪਾਂ ਜਾਂਦੇ ਪਏ ਸੀਗੇ ਤੇ ਆ ਰਸਤੇ ਵਿੱਚ ਨਾ ਬਹੁਤ ਸੋਹਣੀ ਲੋਕੇਸ਼ਨ ਆਣੀ ਆ, ਮੈਂ ਕਿਹਾ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰ ਲਈਏ। ਅੱਗੇ ਜਾ ਕੇ ਆ ਵੀ ਤੁਹਾਨੂੰ ਦਿਖਾਉਣੀ, ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ ਆ ਉਹ। ਇੱਥੇ ਵੀਡੀਓਜ਼ ਵਗੈਰਾ ਬਹੁਤ ਸੋਹਣੀਆਂ ਬਣ ਸਕਦੀਆਂ ਵਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ, ਥੋੜਾ ਵੇਟ ਕਰੋ। ਆਹ ਦੇਖੋ, ਆਹ ਲੱਗਦੇ ਨਾ ਪੂਰੀ ਵੀਆਈਪੀ ਵਾਲੀਆਂ ਫੀਲਿੰਗ ਆਉਂਦੀਆਂ ਇੱਧਰਲੀ ਸਾਈਡ ਆ ਕੇ ਤੇ ਬੰਦੇ ਨੂੰ। ਬਾਬਾ ਦੀਪ ਸਿੰਘ ਕਰ ਕਿਰਪਾ, ਅਸੀਂ ਵੀ ਵੀਆਈਪੀ ਵਾਲੀ ਫੀਲਿੰਗ ਲੈ ਲਈਏ।
ਗੱਡੀ ਯਾਰ ਬੜੀ ਕਾਹਲੀ ਆ, ਲੰਘ ਜਾ, ਲੰਘ ਜਾ ਭਰਾਵਾ, ਤੂੰ ਲੰਘ ਜਾ। ਆਹ ਵੇਖੋ, ਆਹ ਬਹੁਤ ਘੈਂਟ ਚੀਜ਼ ਲੱਗਦੀ ਮੈਨੂੰ ਇੱਧਰ। ਆਹ ਦੇਖੋ, ਇੱਥੇ ਨਾ ਮਤਲਬ ਕਿ ਰਾਤ ਨੂੰ ਜਦੋਂ ਸ਼ਾਮਾਂ ਨੂੰ ਆਈਏ, ਸ਼ਾਵਰ ਚੱਲਦਾ ਹੁੰਦਾ। ਆਹ ਦੇਖੋ ਇੱਧਰ, ਤੇ ਬਹੁਤ ਘੈਂਟ ਜਗ੍ਹਾ ਆ। ਜਦੋਂ ਸ਼ਾਮ ਨੂੰ ਆਪਾਂ ਆਈਏ ਨਾ ਇੱਧਰਲੀ ਸਾਈਡ, ਉਦੋਂ ਸ਼ਾਵਰ ਚੱਲਦਾ ਹੁੰਦਾ, ਬਹੁਤ ਸੋਹਣੀ ਫੀਲਿੰਗ ਆਉਂਦੀ ਹੈ ਇੱਧਰ ਨੂੰ ਆ ਕੇ। ਐਨ ਪੂਰੀ ਗੱਲਬਾਤ ਐਂਡ ਵਾ ਇੱਧਰਲੀ ਸਾਈਡ। ਏਰੀਆ ਹੀ ਬੜਾ ਘੈਂਟ ਹੈ ਇੱਧਰਲੇ ਪਾਸੇ ਤੇ। ਇਹ ਤੁਸੀਂ ਸਭ ਨੇ ਦੱਸਣਾ ਹੈ ਕਮੈਂਟ ਕਰਕੇ ਕਿ ਇਹ ਕਿੱਧਰਲੀ ਸਾਈਡ। ਤੇ ਫਰੈਂਡਸ, ਤੁਸੀਂ ਮੇਰਾ ਮਜ਼ਾਕ ਨਾ ਉਡਾਇਓ, ਮੈਨੂੰ ਮਕਡੋਨਲਡ ਖਰੇ ਕਹਿਣਾ ਨਹੀਂ ਆਉਂਦਾ ਗਾ। ਪਲੀਜ਼ ਸਾਰੇ ਜਾਣੇ ਮੇਰੀ ਬੇਇੱਜ਼ਤੀ ਨਾ ਕਰਿਓ। ਮਕਡੋਨਲਡ ਖਰੇ ਪਤਾ ਨਹੀਂ ਕੀ ਹੁੰਦਾ, ਉਹ ਮੈਨੂੰ ਕਹਿਣਾ ਨਹੀਂ ਆਉਂਦਾ ਗਾ। ਮੇਰੀ ਬੇਇੱਜ਼ਤੀ ਨਾ ਕੋਈ ਵੀ ਜਾਣਾ ਕਰਿਓ ਉੱਥੇ। ਤੇ ਆਹ ਉਹੀ ਏਰੀਆ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਪਿੱਛੇ। ਬਹੁਤ ਸੋਹਣੀ ਫੀਲਿੰਗ ਆ, VIP ਵਾਲੀ ਫੀਲਿੰਗ ਆਉਂਦੀ ਬੰਦੇ ਨੂੰ। ਸਾਦਗੀ ਵਾਲੀ ਜ਼ਿੰਦਗੀ ਤਾਂ ਜੀ ਕੇ ਦੇਖ ਲਈ ਆ, ਰੱਬਾ ਹੁਣ ਹੱਥ ਸੌਖਾ ਕਰ, ਇੱਦਾਂ ਦੀ ਵੀ ਜੀ ਕੇ ਦੇਖ ਲਈਏ। ਅੱਗੇ ਆ ਗਈ ਹਵੇਲੀ। ਇੱਥੇ ਕਦੇ ਆਏ ਤਾਂ ਹੈ ਨਹੀਂ, ਬਟ ਆਉਣਾ ਆ। ਪਿਊਰੋ ਆਏ ਸੀ ਆਪਾਂ ਫਿਲਮ ਦੇਖਣ, ਉਦੋਂ ਮੈਂ ਅਨਮੈਰਿਡ ਸੀਗੀ ਜਦੋਂ ਮੈਂ ਆਪਣੀ ਫਰੈਂਡਸ ਨਾਲ ਆਈ ਸੀ। ਹੁਣ ਨਹੀਂ ਮੈਂ ਕਦੀ ਵੀ ਆਈ ਜਦੋਂ ਦੀ ਮੈਂ ਮੈਰਿਡ ਆ। ਅੰਮ੍ਰਿਤਸਰ ਅਸੀਂ ਗਏ ਸੀਗੇ ਮੈਂ ਤਾਂ ਗੁਰੂ ਫਿਲਮ ਦੇਖਣ ਵਿਆਹ ਤੋਂ ਬਾਅਦ, ਹੁਣ ਨਹੀਂ ਅਸੀਂ ਕਦੀ ਵੀ ਗਏ। ਆਹ ਵੇਖੋ ਹਵੇਲੀ, ਆਣਾ ਆ ਇੱਥੇ, ਮੈਂ ਕਦੀ ਆਈ ਨਹੀਂ। ਆਹ ਦੇਖੋ ਟੈਂਪੂ, ਉਧਰ ਦੇਖੋ ਕਿੰਨਾ ਸੋਹਣਾ। ਇੱਥੇ ਆਏ ਸੀ ਅਸੀਂ ਫਿਲਮ ਦੇਖਣ ਪਿਊਰੋ। ਹਾਂਜੀ, ਤੇ ਆਪਾਂ ਘਰ ਆ ਗਏ ਸੀ। ਮੈਂ ਆ ਕੇ ਨਹਾਤੀ ਆ, ਮੰਮਾ ਸੋ ਗਏ, ਮੀਤ ਵੀ ਸੋ ਗਈ ਇੱਧਰ, ਤੇ ਮੈਂ ਨਹਾ ਕੇ ਹਟੀ ਆ। ਆਪਾਂ ਪਹੁੰਚ ਗਏ ਸੀ ਘਰ ਤੇ ਹੁਣ ਰੋਟੀ ਖਾਣੀ ਆ। ਅੰਜੂ ਨੇ ਬਣਾ ਲਈ ਸੀ ਰੋਟੀ, ਰੋਟੀ ਖਾਣੀ। ਆ ਜਾ ਗੰਜੇ ਇੱਧਰ।
ਓਹਨੇ ਅਫਲਾਤੂਨ ਹੀ ਆ।
ਅਸੀਂ ਆਏ ਹੁਣ ਬਾਹਰੋਂ, ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਇੱਧਰ ਮੇਰਾ ਗੰਜਾ ਮੁੰਡਾ, ਇੱਧਰ ਕਾਰਤਿਕ।
ਮੰਮਾ ਕਹਿੰਦੀ ਸੀ ਕੌਣ
ਮੀਤ, ਇੱਦਾਂ ਕਰ ਦੋ, ਹੈਲੋ ਕਰ ਦੋ।
ਬਾਹੂ ਮੇਰਾ ਫੋਨ ਚਾਰਜਰ।
ਹੈਲੋ।
ਉਹ ਦੇਖ ਲਾ ਵੀ ਪਤਾ ਕੀ ਕਰਦੀ ਏਦਾਂ।
ਬਹੁਤ ਭੈੜੇ ਹੋ ਗਏ ਨਿਆਣੇ। ਮੀਤ, ਅਪ ਕਰ ਦੇ ਕਾਰਤਿਕ ਨੂੰ।
ਸੌਣ ਲੱਗੇ ਮੇਰਾ।
ਉੱਧਰ ਪਏ, ਉਧਰਲੇ ਵੀ ਕਮਰਾ ਠੰਡਾ। ਉਹ ਤਾਂ ਹੀ ਦੇਖਿਆ ਨਹੀਂ
ਟੂ ਮੱਚ ਗਰਮੀ ਬਾਹਰ ਗਾਈਜ਼।
ਉਧਰ ਹੀ ਪੈਣ ਲੱਗੇ ਸੀ ਪਿੰਡ।
ਅਸੀਂ ਆਏ
ਹਾਂਜੀ, ਤੇ ਹੁਣ ਆਪਾਂ ਚੱਲੇ ਆ ਮੇਲਾ ਦੇਖਣ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ। ਇੱਧਰ ਆਪਾਂ ਤਿਆਰ ਹੋ ਗਏ ਗੰਜੇ।
ਘੁੰਮਣ ਜਾ ਰਹੇ ਸੀ ਘੁੰਮਣ।
ਹਮ ਲੋਗ ਜਾ ਰਹੇ हैं ਘੂਮਣ। ਮੀਤ, ਇੱਧਰ ਆਓ।
ਠੀਕ ਆ, ਤੂੰ ਵੀ ਦਫਾ ਹੋ।
ਭਾਈ, ਇੱਕ ਵਾਰੀ ਗਾਣਾ ਸੁਣਾ ਦੁਬਾਰਾ। ਅੰਜੂ ਨੂੰ ਲਗਾਣੀ ਫੜ ਲਓ।
ਵੀਡੀਓ ਕਾਲ ਤੇ ਆ ਸੋਹਣੀਏ।
ਮੀਤ, ਇੱਧਰ ਆਓ।
ਚੱਲ ਮੀਤ, ਮੀਤ ਚੱਲ ਕਨੇਰੀ ਕਰ, ਚੱਲ ਆ ਕਰ ਕਨੇਰੀ।
ਆਹ ਦੇਖੋ ਮੀਤ ਤੇ ਕਾਰਤਿਕ ਦਾ ਪਿਆਰ, ਮੀਤ ਤੇ ਕਾਰਤਿਕ ਦਾ ਪਿਆਰ ਦੇਖੋ ਇੱਧਰ। ਆ ਪਲਵੀ ਦੀਦੀ। ਓਏ ਓ ਕਾਰਤਿਕ, ਮਾਰਿਆ ਮੰਮਾ ਨੇ? ਕਿੱਦਾਂ ਮਾਰਿਆ?
ਓਏ ਤੈਨੂੰ ਮਾਮਾ, ਤੂੰ ਜਨਾਨੀ ਆ।
ਪੂਰਾ ਮਿੰਟ ਉੱਥੇ ਲੱਗ ਗਿਆ, ਅੱਧਾ ਘੰਟਾ ਲੱਗ ਗਿਆ ਪੂਰਾ।
ਆਪਾਂ ਹੁਣ ਜਾਣੇ ਪਏ ਆ ਮੇਲੇ ਤੇ। ਪਤਾ ਨਹੀਂ ਸਾਨੂੰ ਕਿੱਥੇ ਆ, ਬਟ ਸਾਨੂੰ ਪਵਨ ਭਾਜੀ ਹੁਣੀ ਲੈ ਕੇ ਜਾਂਦੇ ਪਏ ਆ।
हमारे को भी बीज ले लो।
ਵੰਸ਼ ਆ ਗਿਆ ਸੀ ਸਲੂਨ ਤੋਂ ਤੇ ਹੁਣ ਆਪਾਂ ਜਾਣੇ ਪਏ ਆ। ਇੱਧਰ ਮੇਰਾ ਗੰਜਾ ਮੁੰਡਾ। ਓਏ ਗੰਜੇ ਅੱਛਾ, ਜਾਣੇ ਪਏ ਆ ਹੁਣ। ਸਾਡੇ ਨਾਲ ਫੇਰ ਹੋ ਗਿਆ ਮਜ਼ਾਕ, ਸਾਡੇ ਨਾਲ ਹੋ ਗਿਆ ਮਜ਼ਾਕ। ਅਸੀਂ ਆਏ ਮੇਲੇ ਤੇ ਤੇ ਮੇਲਾ ਹੀ ਅੱਜ ਖਤਮ ਹੋ ਗਿਆ। ਚਲੋ ਜੀ, ਸਾਡੇ ਨਾਲ ਹੋ ਗਈ ਕਲੋਲ ਤੇ ਉਹ ਜਾਂਦੇ ਪਏ ਅੱਗੇ ਅੱਗੇ, ਉਹ ਜਾਂਦੇ ਪਏ ਆ ਅੱਗੇ ਅੱਗੇ ਤੇ ਮੈਂ ਤਾਂ ਵੰਸ਼ ਇੱਧਰ ਪਿੱਛੇ ਪਿੱਛੇ। ਸਾਡੇ ਨਾਲ ਤਾਂ ਹੋ ਗਈ ਬਹੁਤ ਵੱਡੀ ਕਲੋਲ। ਤਰੀਕ ਸੀਗੀ ਖਰੇ 23, 24, 21, 22, 23 ਤੇ ਅਸੀਂ ਆ ਗਏ ਹਾਂ ਅੱਜ 24 ਨੂੰ। ਅਸੀਂ ਉਸ ਦਿਨ ਉੱਥੇ ਗਏ ਇਹਨਾਂ ਦੇ ਜਠੇਰਿਆ ਤੇ ਉੱਥੇ ਵੀ ਮੇਲਾ ਖਤਮ ਹੋ ਗਿਆ ਸੀ। ਸਾਡੇ ਨਾਲ ਤਾਂ ਕਲੋਲਾਂ ਹੀ ਹੁੰਦੀਆਂ ਮੇਲਿਆਂ ਵਿੱਚ। ਸੋ ਸੈਡ। ਤੇ ਹੁਣ ਆਪਾਂ ਜਾਣੇ ਪਏ ਆ ਘਰ ਵਾਪਸ। ਸਾਡੇ ਨਾਲ ਤਾਂ ਉਹ ਵਾਲੀ ਗੱਲ ਬਣੀ, ਕਹਿੰਦੇ ਨਹੀਂ ਹੁੰਦੇ ਨਹਾਤੀ ਧੋਤੀ ਰਹਿ ਗਈ ਤੇ ਨੱਕ ਤੇ ਮੱਖੀ ਬਹਿ ਗਈ। ਸਾਡਾ ਵੀ ਘਰੋਂ ਆਪਾਂ ਤਿਆਰ ਸ਼ਿਆਰ ਹੋ ਕੇ ਆਏ ਤੇ ਇੱਥੇ ਆ ਕੇ ਆਪਾਂ ਚਲੋ ਜੀ ਮੇਲਾ ਖਤਮ। ਸਵੇਰੇ ਜਿੰਨਾ ਸੋਹਣਾ ਸੀ ਮੌਸਮ, ਹੁਣ ਓਨੀ ਜ਼ਿਆਦਾ ਗਰਮੀ ਆ, ਹਨਾ ਵੰਸ਼? ਸਵੇਰੇ ਕਿੰਨਾ ਸੋਹਣਾ ਮੌਸਮ ਸੀਗਾ।
ਮੈਂ 10 ਹੀ 8:30 ਵਜੇ ਨਾ।
ਅਸੀਂ ਲੈਣ ਆਏ ਆ ਪਨਿਆਰਮ।
ਠੰਡੇ ਆ।
ਅੱਗ ਲੱਖ ਲਾ ਕੋਲਾ ਖਾਲੀ ਨਾਲ।
ਇਸ ਦੁਕਾਨ ਤੋਂ ਮਿਲਦੇ ਪਨਿਆਰਮ। ਮੈਂ ਆਪ ਫਸਟ ਟਾਈਮ ਖਾਦੇ ਆ, ਸੌਰੀ ਸੈਕਿੰਡ ਟਾਈਮ। ਇਹਨਾਂ ਨੇ ਖਵਾਏ ਆ।
ਮਹੀਨੇ ਕੁ ਦਾ।
ਕੀ ਆ?
ਪਨਿਆਰਮ।
ਕੀ ਵੇ ਮਹੀਨੇ ਕੁ ਤੱਕ ਮੈਂ ਆਵਾਂ ਤੁਹਾਡੇ ਕੋਲ।
ਪਨਿਆਰਮ।
हमारी भाषा में।
ਮੈਂ ਚੋਖੇ ਦੇਖਿਆ ਹੁੰਦਾ ਤੁਹਾਡੇ ਵਾਲ ਤੋਂ।
ਸਮਝ ਆ ਗਈ ਹੋਗੀ ਆਪਕੋ ਨਾ। ਤੈਨੂੰ ਤਾਂ ਮੈਂ ਲੈ ਨਹੀਂ ਸਕਦੀ।
ਤੁਹਾਡੇ ਹੀ ਆ ਨਾ।
ਇਹ ਆਪਣੀ ਸਾਊਥ ਇੰਡੀਅਨ ਡਿਸ਼ ਆ ਪਨਿਆਰਮ, ਤੇ ਆਪਾਂ ਸੈਕਿੰਡ ਟਾਈਮ ਖਾਣ ਲੱਗੇ। ਫਸਟ ਟਾਈਮ ਜਦੋਂ ਖਾਧੀ ਸੀ ਉਦੋਂ ਸਵਾਦ ਲੱਗੀ, ਆਪਾਂ ਸੈਕਿੰਡ ਟਾਈਮ ਫੇਰ ਆਏ ਹਾਂ ਹੁਣ।
ਉਹ ਘਰੇ ਗਲੀ ਵਿੱਚ ਲਈ।
ਹੈ?
ਗਲੀ ਵਿੱਚ ਲਈ ਸੀ।
ਉਹ ਗਲੀ ਵਿੱਚ ਆਏ ਸੀ ਆਂਟੀ, ਤੇ ਹੁਣ ਆਪਾਂ ਆਏ ਸ਼ਾਪ ਤੇ।
ਮੰਮੀ ਲਓ।
ਇਹ ਹੋਤੇ ਹੈ ਕੀ ਆ?
ਬਣਾ ਲਓ।
ਪਨਾਰਮ।
ਖੱਟੇ ਬਹੁਤ।
ਤੇ ਜੋ ਪੰਜਾਬੀ ਭਾਸ਼ਾ ਵਿੱਚ ਕਹਿੰਦੇ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਲੈ ਲਓ ਚਟਨੀ ਚਟਨੀ।
ਸਾਰਾ ਟੱਬਰ ਬੈਠ ਗਿਆ, ਸਾਰਾ ਟੱਬਰ ਹੀ ਪੈ ਗਿਆ ਹੋਇਆ। ਇਹ ਹੈਗੀ ਸਾਊਥ ਇੰਡੀਅਨ ਡਿਸ਼।
ਆਹ ਵਾਲੀ ਲੈਣੀ, ਰੈੱਡ ਵਾਲੀ? ਮੈਂ ਕਿਹਾ ਲੈਣੀ ਸੀ, ਇੱਥੇ ਹੀ ਖਾ ਲਓ ਰੋਟੀ।
ਖਾ ਕੇ ਆਪਾਂ ਚੈੱਕ ਕਰਕੇ ਦੱਸਦੇ ਫੇਰ। ਤੇ ਹਾਂਜੀ, ਆਪਾਂ ਰੋਟੀ ਰੂਟੀ ਖਾ ਲਈ ਸੀਗੀ ਤੇ ਹੁਣ ਆਪਾਂ ਲੱਗੇ ਆ ਸੌਣ। ਮੀਤ ਪੈ ਗਈ। ਮੀਤ, ਨਹੀਂ ਨਹੀਂ ਨਹੀਂ, ਸੋਇਆ ਸੋਇਆ। ਮੀਤ ਕਹਿੰਦੀ ਮੈਂ ਮੰਮਾ ਨਾਲ ਸੋਣਾ। ਸੋ ਜਾ। ਤੇ ਚਲੋ ਆਪਾਂ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ 'ਚ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you.